ਸਭ ਤੋਂ ਪਹਿਲਾਂ ਬਈ ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜਿਹੜੀ ਸਾਡੀ ਵੀਡੀਓ ਦੇਖ ਰਹੇ ਨੇ। ਤੇ ਬਾਈਆਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਇਹਨਾਂ ਨੂੰ ਪੁੱਛਾਂਗੇ ਬਈ ਕਿੱਥੋਂ ਆਏ ਨੇ ਤੇ ਕਿੰਨੀ ਦੂਰ ਪਿਆ, ਕਿਹੜਾ ਪਿੰਡ ਆ ਬਾਈ ਦਾ। ਬਾਈ ਜੀ, ਕਿਹੜਾ ਪਿੰਡ ਆਪਣਾ?
ਆਪਣਾ ਜੀ ਜੀਰਾ ਸ਼ਹਿਰ ਜੀ।
ਜੀਰਾ ਸ਼ਹਿਰ ਹੈ।
ਜੀਰਾ ਸ਼ਹਿਰ ਜੀ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਦੂਰ ਪੈਂਦਾ ਇਹ?
ਇਹ ਹੈਗਾ ਡੇਢ ਸੌ ਕਿਲੋਮੀਟਰ ਜੀ।
ਡੇਢ ਸੌ ਕਿਲੋਮੀਟਰ ਤੋਂ ਆਏ ਆ।
ਹਾਂਜੀ।
ਕਿਵੇਂ ਤੁਹਾਡੇ ਮਨ ਦੇ ਵਿੱਚ ਚਾਅ ਹੋਇਆ ਮੋਟਰਸਾਈਕਲ ਤਿਆਰ ਕਰਾਉਣ ਦਾ ਜੀ?
ਬਾਅਦ ਭਾਜੀ ਤੁਹਾਡੀਆਂ ਵੀਡੀਓ ਦੇਖਦੇ ਸੀਗੇ ਤੇ ਸਾਡੀ ਮਨ ਦੀ ਇੱਕ ਰੀਝ ਸੀਗੀ ਵੀ ਭਾਜੀ ਹੋਰਾਂ ਕੋਲੋਂ ਮੋਟਰਸਾਈਕਲ ਤਿਆਰ ਕਰਵਾਉਣਾ ਹੀ ਕਰਵਾਉਣਾ ਵਾ।
ਅੱਛਾ ਜੀ, ਕਰਾਉਣੇ ਕਰਾਉਣਾ ਉਹ ਸਿਰਫ ਤੁਹਾਨੂੰ ਤੀਹ ਪੈਂਤੀ ਹਜ਼ਾਰ ਦੇ ਵਿੱਚ ਜਮਾਂ ਨਵੇਂ ਵਰਗਾ ਪਲੈਟੀਨਾ ਮੋਟਰਸਾਈਕਲ ਬਣਾ ਕੇ ਦੇ ਦਾਂਗੇ, ਜਿਵੇਂ ਕਿ ਸਾਡੀ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੋਟਰਸਾਈਕਲ ਕਰਤਾ ਤਿਆਰ ਆਪਾਂ ਨੇ, ਦੇਖ ਸਕਦੇ ਹੋ ਬਈ ਸਾਰਾ ਮੋਟਰਸਾਈਕਲ ਇਹ ਆਪਾਂ ਤਿਆਰ ਕਰਿਆ, ਪਲੈਟੀਨਾ ਮੋਟਰਸਾਈਕਲ ਆ। ਤੁਹਾਨੂੰ ਰੋਜ਼ ਹੀਰੋ ਹੋਂਡਾ, ਸਪਲੈਂਡਰ, ਬਹੁਤ ਤਰ੍ਹਾਂ ਦੇ ਮੋਟਰਸਾਈਕਲ ਦਿਖਾਏ ਨੇ ਤੇ ਅੱਜ ਆਪਾਂ ਪਲੈਟੀਨਾ ਮੋਟਰਸਾਈਕਲ ਤਿਆਰ ਕਰਿਆ। ਤੇ ਦੇਖੋ ਬਾਈ ਤੇ ਦੱਸੋ ਕਮੈਂਟ ਕਰਕੇ ਵੀ ਤੁਹਾਨੂੰ ਇਹ ਗੱਡੀ ਕਿਵੇਂ ਲੱਗ ਰਹੀ ਆ। ਜਿਹੜੇ ਬਾਈ ਅੱਜ ਆਪਾਂ ਨੂੰ ਲੱਖ ਰੁਪਇਆ ਲਾਉਣਾ ਪੈਂਦਾ, ਉਹ ਸਿਰਫ ਤੁਹਾਨੂੰ ਤੀਹ ਪੈਂਤੀ ਹਜ਼ਾਰ ਦੇ ਵਿੱਚ ਜਮਾਂ ਨਵੇਂ ਵਰਗਾ ਪਲੈਟੀਨਾ ਮੋਟਰਸਾਈਕਲ ਬਣਾ ਕੇ ਦੇ ਦਾਂਗੇ, ਜਿਵੇਂ ਕਿ ਸਾਡੀ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ। ਆ ਵੀ ਹੁੰਦਾ ਜਿਹੜਾ ਇੰਜਣ ਦਾ ਸਮਾਨ ਹੁੰਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਜਾਜ ਦਾ ਪਾਇਆ ਜਾਂ ਸਾਡੀ ਰੀਲ ਦੇ ਵਿੱਚ ਦੇਖ ਸਕਦੇ ਹੋ ਜਦੋਂ ਆਪਾਂ ਇੰਜਣ ਬੰਨਿਆ ਸੀ ਤੇ ਇਹਦੇ ਵਿੱਚ ਕੀ ਕੀ ਸਮਾਨ ਪਾਇਆ। ਲੈ ਵੀ ਦੇਖੋ, ਪੇਂਟ ਦੇਖੋ ਪਹਿਲਾਂ, ਇੰਜਣ ਦਾ ਪੇਂਟ ਵੀ ਅਸੀਂ ਅਲੱਗ ਤੋਂ ਕੀਤਾ। ਇਹਦੀ ਜਿਹੜੀ ਚਮਕ ਹੈ ਉਹ ਕੁਝ ਅਲੱਗ ਟਾਈਪ ਤੇ ਹੈ, ਦਾਣੇਦਾਰ ਪੇਂਟ ਕੀਤਾ, ਸਟicker ਵੀ ਲਾਇਆ ਆਪਾਂ। ਜਿਹੜਾ ਆਹ ਟਾਪੇ ਦਾ ਕਲਰ ਹੈ ਇਹ ਵੀ ਤੁਹਾਨੂੰ ਕਿਤੋਂ ਨਹੀਂ ਮਿਲੂਗਾ, ਬਹੁਤ ਵਧੀਆ ਕਲਰ ਹੈ ਬਾਈ ਦੇਖੋ। ਤੇ ਆਹ ਚਿਮਟੇ ਦਾ ਪੇਂਟ ਦੇਖੋ ਤੁਸੀਂ। ਅਸੀਂ ਚਾਸੀ ਤੱਕ ਦੀ ਪੂਰੀ ਫੁੱਲ ਸਫਾਈ ਕਰਦੇ ਆ, ਕੱਲੀ ਕੱਲੀ ਚੀਜ਼ ਦੀ ਫੁੱਲ ਸਫਾਈ ਕਰਕੇ ਉਹ ਕਰਦੇ ਆ। ਜਿੰਨੇ ਮਰਜ਼ੀ ਮੋਟਰਸਾਈਕਲ ਤੁਸੀਂ ਦੇਖ ਲਿਓ, ਜਿਵੇਂ ਚਾਸੀਆਂ ਵਗੈਰਾ ਹੁੰਦੀਆਂ ਤਾਂ ਇਦਾਂ ਹੀ ਪੇਂਟ ਮਾਰੀਆਂ ਹੁੰਦੀਆਂ ਨੇ, ਪਰ ਆਹ ਪੇਂਟ ਤੁਸੀਂ ਦੇਖੋਗੇ ਜਿਵੇਂ ਆਹ ਉਰੋਂ ਦੇਖ ਲਓ, ਆਹ ਦੇਖੋ ਬਰੀਕੀ ਦੇਖੋ ਤੁਸੀਂ, ਕਿਉਂਕਿ ਬਾਹਰੋਂ ਤਾਂ ਹਰੇਕ ਸਾਫ਼ ਕਰ ਸਕਦਾ, ਜਿਹੜੀ ਅੰਦਰ ਦੀ ਸਫਾਈ ਹੈ ਉਹ ਵੀ ਤੁਹਾਨੂੰ ਓਕੇ ਦੀ ਰਿਪੋਰਟ ਮਿਲੂਗੀ। ਤੇ ਟੈਂਕੀ ਟਾਪੇ ਤਾਂ ਸਾਡੇ ਕੋਈ ਫਰਕ ਹੀ ਨਹੀਂ ਸਕਦਾ ਵੀ ਕੰਪਨੀ ਚੋਂ ਲਿਆਤੇ ਹੋਏ ਜਾਂ ਪੇਂਟ ਕੀਤੇ ਹੋਏ ਨੇ ਬਈ, ਇਹ ਪੇਂਟ ਕੀਤੇ ਹੋਏ ਟਾਪੇ ਨੇ ਤੁਸੀਂ ਜਿਵੇਂ ਦੇਖ ਰਹੇ ਹੋ ਬਈ। ਲੈ ਵੀ ਦੱਸੋ ਕਿਹੜੇ ਕਿਹੜੇ ਵੀਰਾਂ ਨੂੰ ਇਹ ਗੱਡੀ ਆਈ ਪਸੰਦ ਆ, ਤੇ ਵੀਡੀਓ ਨੂੰ ਸ਼ੇਅਰ ਕਰੋ ਬਈ ਮੜੀ, ਜਿਹੜੇ ਵੀਰਾਂ ਨੇ ਮੋਟਰਸਾਈਕਲ ਤਿਆਰ ਕਰਵਾਉਣੇ ਨੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਈ, ਠੀਕ ਹੈ। ਤੇ ਬਾਈਆਂ ਨਾਲ ਗੱਲਬਾਤ ਕਰਾਉਂਦੇ ਆ ਤੇ ਬਾਈਆਂ ਨੂੰ ਕਿਵੇਂ ਲੱਗਿਆ ਇਹ ਮੋਟਰਸਾਈਕਲ, ਆ ਜਾਓ ਬਈ। ਸਭ ਤੋਂ ਪਹਿਲਾਂ ਬਈ ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਈ।
ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜਿਹੜੀ ਸਾਡੀ ਵੀਡੀਓ ਦੇਖ ਰਹੇ ਨੇ। ਤੇ ਬਾਈਆਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਇਹਨਾਂ ਨੂੰ ਪੁੱਛਾਂਗੇ ਬਈ ਕਿੱਥੋਂ ਆਏ ਨੇ ਤੇ ਕਿੰਨੀ ਦੂਰ ਪਿਆ, ਕਿਹੜਾ ਪਿੰਡ ਆ ਬਾਈ ਦਾ। ਬਾਈ ਜੀ, ਕਿਹੜਾ ਪਿੰਡ ਆਪਣਾ?
ਆਪਣਾ ਜੀ ਜੀਰਾ ਸ਼ਹਿਰ ਜੀ।
ਜੀਰਾ ਸ਼ਹਿਰ ਹੈ।
ਜੀਰਾ ਸ਼ਹਿਰ ਜੀ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਦੂਰ ਪੈਂਦਾ ਇਹ?
ਇਹ ਹੈਗਾ ਡੇਢ ਸੌ ਕਿਲੋਮੀਟਰ ਜੀ।
ਡੇਢ ਸੌ ਕਿਲੋਮੀਟਰ ਤੋਂ ਆਏ ਆ।
ਹਾਂਜੀ।
ਕਿਵੇਂ ਤੁਹਾਡੇ ਮਨ ਦੇ ਵਿੱਚ ਚਾਅ ਹੋਇਆ ਮੋਟਰਸਾਈਕਲ ਤਿਆਰ ਕਰਾਉਣ ਦਾ ਜੀ?
ਬਾਅਦ ਭਾਜੀ ਤੁਹਾਡੀਆਂ ਵੀਡੀਓ ਦੇਖਦੇ ਸੀਗੇ ਤੇ ਸਾਡੀ ਮਨ ਦੀ ਇੱਕ ਰੀਝ ਸੀਗੀ ਵੀ ਭਾਜੀ ਹੋਰਾਂ ਕੋਲੋਂ ਮੋਟਰਸਾਈਕਲ ਤਿਆਰ ਕਰਵਾਉਣਾ ਹੀ ਕਰਵਾਉਣਾ ਵਾ।
ਅੱਛਾ ਜੀ, ਕਰਾਉਣੇ ਕਰਾਉਣਾ ਤਿਆਰ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਮੋਟਰਸਾਈਕਲ ਲੈਤੇ ਨੂੰ ਤੁਹਾਨੂੰ?
ਸਾਨੂੰ ਇਹ ਚੌਦਾਂ ਮਾਡਲ ਹੈ ਜੀ।
ਹੋ ਗਏ ਅੱਠ ਨੌਂ ਸਾਲ ਹੋ ਗਏ ਜੀ।
ਅੱਠ ਨੌਂ ਸਾਲ ਹੋ ਗਏ ਭਾਜੀ।
ਅੱਠ ਨੌਂ ਸਾਲਾਂ ਬਾਅਦ ਕਰਾਉਣ ਲੱਗੇ ਤੁਹਾਡੇ ਤੋਂ।
ਹਾਂ ਹਾਂ।
ਨੌ ਸਾਲ ਬਾਅਦ ਕਮਾਈ ਕਰਕੇ ਦੁਬਾਰੇ ਫੇਰ ਇਹਨੂੰ ਉਹ
ਹਾਂਜੀ।
ਤਿਆਰ ਕਰਾ ਲਏ ਹਾਂਜੀ।
ਕਰਾ ਲਿਆ ਹੈ। ਤੁਹਾਡੇ ਵਿਆਜ ਵਿਆਜ ਦੇ ਵਿੱਚ ਮੋਟਰਸਾਈਕਲ ਚੱਲੂ ਬਾਈ। ਜਿਹੜਾ ਮੋਟਰਸਾਈਕਲ ਅੱਜ ਬੰਦਾ ਲੱਖ ਰੁਪਏ ਦਾ ਲੈਂਦਾ ਹੈ, ਉਹ ਤੁਹਾਨੂੰ ਤੀਹ ਪੈਂਤੀ ਹਜ਼ਾਰ ਦੇ ਵਿੱਚ ਦੁਬਾਰੇ ਨਵਾਂ ਬਣ ਜਾਂਦਾ ਹੈ।
ਸਨ ਹੂੰ। ਹਾਂਜੀ ਹਾਂਜੀ, ਸਾਨੂੰ ਬੜਿਆਂ ਨੇ ਕਿਹਾ ਸੀਗਾ ਵੀ ਇਹ ਹੁਣ ਬਹੁਤ ਖਰਾਬ ਹੋ ਗਿਆ ਸੀਗਾ, ਕਹਿੰਦੇ ਵੀ ਦੇ ਕੇ ਆਪਾਂ ਨਵਾਂ ਕਢਾ ਲਈਏ।
ਸਹੀ ਗੱਲ ਹੈ। ਅੱਛਾ ਜੀ।
ਪਰ ਜਦੋਂ ਤੁਹਾਡੀਆਂ ਵੀਡੀਓ ਦੇਖਦੇ ਰਹੇ ਸਾਨੂੰ ਇਹ ਚੀਜ਼ ਚੰਗੀ ਨਹੀਂ ਲੱਗੀ।
ਲੱਗਿਆ ਵੀ ਲੋੜ ਹੀ ਨੀ ਨਵੇਂ ਦੀ, ਗੱਡੀ ਪੂਰੀ ਅੱਤ ਬਣ ਗਈ।
ਹਾਂ, ਲੋੜ ਹੀ ਨਹੀਂ ਗੀ। ਤੇ ਹਾਂ, ਬਹੁਤ ਸੋਹਣੀ ਗੱਡੀ ਬਣਾਤੀ ਭਾਈ ਹਰਿਆਂ ਨੇ, ਬਹੁਤ ਮਜ਼ਾ ਆਇਆ ਕਿ ਚਲਾਉਣ 'ਚ ਵੀ ਤੇ ਦੇਖਣ 'ਚ ਵੀ ਲੱਗਦਾ ਹਾਂ ਬਈ ਨਵੇਂ, ਹਾਂ ਆਪਣੇ ਆਪਦਾ।
ਸਾਨੂੰ ਪਛਾਣ ਨਹੀਂ ਆਉਂਦੀ ਜੀ ਆਪਦੇ ਮੋਟਰਸਾਈਕਲ ਦੀ ਵੀ ਆਪਦਾ ਮੋਟਰਸਾਈਕਲ ਹੈਗਾ ਸਾਡਾ।
ਪਛਾਣ ਨਹੀਂ ਆਈ ਤੁਹਾਨੂੰ, ਬਾਈਆਂ ਨੂੰ ਪਛਾਣ ਨਹੀਂ ਆਈ ਵੀ ਕਹਿੰਦਾ ਮੋਟਰਸਾਈਕਲ ਆਪਦਾ।
ਹਾਂ,
ਤੇ ਬਾਈ ਚਲਾਇਆ ਚਲਾਇਆ ਜਦੋਂ ਤੁਹਾਨੂੰ ਕਿਵੇਂ ਫੀਲ ਹੋਈ ਗੱਡੀ ਇਹ?
ਬਹੁਤ ਹੀ ਨਵੇਂ ਬੂ ਹਾਂ, ਓਕੇ ਓਕੇ, ਹਾਂ।
ਜਮਾਂ ਫੀਲਿੰਗ ਆਉਂਦੀ ਆ, ਲੱਖ ਰੁਪਏ ਲਾਉਣ ਦੀ ਲੋੜ ਤਾਂ ਨਹੀਂ ਪੈਂਦੀ?
ਲੋੜ ਨਹੀਂ ਜੀ, ਨਹੀਂ ਨਹੀਂ ਨਹੀਂ, ਬਹੁਤ ਸੋਹਣਾ।
ਸਹੀ ਗੱਲ ਹੈ ਨਾ? ਆਹ ਦੇਖ ਲਓ ਬਾਈ, ਆ ਬਾਈ ਆਪਦੇ ਮੂੰਹੋਂ ਕਹਿ ਰਹੇ ਨੇ ਵੀ ਲੱਖ ਰੁਪਏ ਲਾਉਣ ਦੀ ਲੋੜ ਨਹੀਂ ਹੈਗੇ, ਤੁਸੀਂ ਇੱਕ ਵਾਰੀ ਆ ਕੇ ਮੋਟਰਸਾਈਕਲ ਚਲਾ ਕੇ ਫੇਰ ਆਪਣਾ ਮੋਟਰਸਾਈਕਲ ਦੇ ਕੇ ਜਾਇਓ।
ਹਾਂਜੀ
ਕੋਈ ਐ ਨਾ ਹੋਵੇ ਡਾਇਰੈਕਟ ਆਓ ਤੁਸੀਂ ਲੈ ਵੀ ਕਰਦੇ ਕੰਮ ਨਾ, ਪਹਿਲਾਂ ਹਰੇਕ ਬੰਦੇ ਦੀ ਤਸੱਲੀ ਕਰੋ, ਫੇਰ ਜਾ ਕੇ ਉਹ ਤੋਂ ਕੰਮ ਕਰਾਓ।
ਹਾਂਜੀ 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 ਹਾਂਜੀ
ਸਹੀ ਗੱਲ ਨਾ ਬਾਈ?
ਸਹੀ ਗੱਲ।
ਹਾਂਜੀ।
ਨਹੀਂ ਬਹੁਤ ਲੋਕ ਕੀ ਕਰਦੇ ਨੇ ਯਾਰ ਵੀ ਕਰਦੇ ਯਾਰ, ਬਾਅਦ ਦੇ ਵਿੱਚ ਐ ਕਹਿਣਗੇ ਇਹ ਗੱਲ ਹੀ ਬਣੀ ਉਹ ਨਹੀਂ। ਪਹਿਲਾਂ ਸਾਡੇ ਹੋਰ ਮੋਟਰਸਾਈਕਲ ਜਿਹੜੇ ਤਿਆਰ ਕੀਤੇ ਹਨ ਉਹ ਦੇਖੋ ਤੇ ਫੇਰ ਸਾਨੂੰ ਕੰਮ ਦੇ ਕੇ ਜਾਓ। ਕਿਉਂ ਬਈ?
ਮੈਂ ਅ- ਅਸੀਂ ਤੁਹਾਨੂੰ ਅੱਗੇ ਵੀ ਭਾਜੀ ਗੱਲ ਦੱਸੀ ਨਾ, ਸਾਨੂੰ ਹਰੇਕ ਬੰਦੇ ਨੇ ਇਹੀ ਕਿਹਾ ਵੀ ਯਾਰ ਤੁਸੀਂ ਐਡੀ ਦੂਰ ਮੋਟਰਸਾਈਕਲ ਦਿੱਤਾ ਤੇ ਦਿੱਤਾ ਕਿਉਂ ਆ ਤੁਸੀਂ, ਤੁਹਾਨੂੰ ਕੋਈ ਇੱਥੇ ਲਾਗੇ ਤਾਗੇ ਬੰਦਾ ਨਹੀਂ ਲੱਭਿਆ।
ਅੱਛਾ,
ਹੂੰ।
ਕਾ ਚੀਜ਼ ਨਹੀਂ ਲੱਭਣੀ ਤੇ।
ਅਸੀਂ ਕਿਹਾ ਨਹੀਂ ਯਾਰ, ਜਾਣਾ ਤੇ ਭਾਜੀ ਕੋਲੇ ਜਾਣਾ, ਕਿਉਂਕਿ ਉਹਦਾ ਉਹਨਾਂ ਦੀਆਂ ਜੋ ਇੰਨੀਆਂ ਵੀ ਵੀਡੀਓ ਵੇਖਿਆ ਨਾ, ਬਹੁਤ ਸੋਹਣਾ ਕੰਮ ਕਰਦੇ ਆ ਮਤਲਬ।
ਹਾਂ, ਬਾਕੀ ਆਪਣੇ ਲਾਈਵ ਵੀਡੀਓ ਹੁੰਦੇ ਨੇ, ਜਿੰਨੇ ਵੀ ਹੁੰਦੇ ਨੇ ਲਾਈਵ ਵੀਡੀਓ ਦੇ ਵਿੱਚ ਆਪਾਂ ਦਿਖਾਉਂਦੇ ਰਹਿੰਦੇ ਵੀ ਆਹ ਚੀਜ਼ ਬਣੀ ਹੈ, ਆਹ ਚੀਜ਼ ਪਾ ਰਹੇ, ਆਹ ਨਹੀਂ ਪਾ ਰਹੇ,
ਹਾਂਜੀ ਹਾਂਜੀ
ਹਾਂ,
ਕਿ ਨਹੀਂ ਬਾਈ?
ਹਾਂਜੀ ਹਾਂਜੀ
ਸਹੀ ਗੱਲ ਹੈ ਜੀ।
ਹਾਂ, ਜਿਵੇਂ ਵੀ ਆਪਾਂ ਮੋਟਰਸਾਈਕਲ ਦਾ ਇੰਜਣ ਕਰਦੇ ਹਾਂ ਜਾਂ ਕੋਈ ਵੀ ਚੀਜ਼ ਕਰਦੇ, ਉਹਦੀ ਵੀਡੀਓ ਜ਼ਰੂਰ ਪਾਉਂਦੇ ਆਪਾਂ ਵੀ ਤੁਹਾਡੇ ਮੋਟਰਸਾਈਕਲ ਤੇ ਆਹ ਸਮਾਨ ਪਿਆ।
ਹਾਂਜੀ। ਜੀ ਭਾਜੀ, ਹੁਣ ਪੈਸੇ ਲੱਗੇ ਭੁੱਲ ਜਾਣੇ ਆ ਜੀ।
ਹਾਂ ਜੀ, ਹਾਂ ਜੀ,
ਹਾਂ, ਪੈਸੇ ਲੱਗੇ ਭੁੱਲ ਜਾਣੇ। ਇਹ ਦੇਖਣ ਨੂੰ ਇੰਨੀ ਰੂਹ ਖੁਸ਼ ਹੋਈ ਜਾਂਦੀ ਹੈ ਵੀ ਠੀਕ ਹੈ ਵੀ ਭਾਜੀ ਇਹਨਾਂ ਨੇ ਕੰਮ ਕੀਤਾ ਹੈਗਾ।
ਤਸੱਲੀ ਹੋ ਗਈ ਪੂਰੀ।
ਪੂਰੀ ਜੀ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲੈ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜੇ ਵੀਰ ਚਾਹਵਾਨ ਹੁੰਦੇ ਨੇ ਉਹ ਵੀ ਆਪਣੇ ਮੋਟਰਸਾਈਕਲ ਤਿਆਰ ਕਰਵਾ ਲੈਣ। ਧੰਨਵਾਦ ਸਾਰਿਆਂ ਦਾ।